ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸੈਦ ਕਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਨੇਰ ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ ਜੀਰੇ ਦੇ ਬਿਲਕੁਲ ਨੇੜੇ ਦਾ ਇਹ ਪਿੰਡ ਤੇ ਜਿੱਥੇ ਵੀਡੀਓ ਬਣਾ ਰਹੇ ਆ ਦੋਸੋ ਇਹ ਘਰ ਹਾਈਵੇ ਦੇ ਉੱਤੋਂ ਸੁਨੇਰ ਪਿੰਡ ਨੂੰ ਛੜਕ ਜਾਂਦੀ ਹੈ ਜਿਹੜੀ ਇਹ 메ਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਇੱਕ ਉਸ ਗੁਰਦੁਆਰਾ ਸਾਹਿਬ ਦੇ ਅੱਗੇ ਲੰਘਦੀ ਹੈ ਪੋਸ ਛੜਕ ਦੇ ਉੱਤੇ ਹੀ ਨੇੜੇ ਹਾਈਵੇ ਦੇ ਇਹ ਘਾਰ ਹੈ ਬਾਈ ਗੁਰਪ੍ਰੀਤ ਸਿੰਘ ਦੇ ਘਰੋਂ ਵੀਡੀਓ ਬਣਾ ਰਹੇ ਆ ਅੱਜ ਦੀ ਜਿਹੜੀ ਵੀਡੀਓ ਹੈ ਜਿਨੇ ਪਸ਼ੂ ਪਾਲਣ ਦਾ ਕੰਮ ਕਰਨਾ ਹੈ ਜਾਂ ਕੋਈ ਵੀ ਕਰ ਰਿਹਾ ਇਸ ਟਾਈਮ ਵੜਾ ਖਰੀਦਣ ਦਾ ਸ਼ੌਕੀਨ ਹੈ ਭਾਵੇਂ ਉਹ ਛੋਟੇ ਬੱਚੇ ਹੋਣ ਨਸਲ ਜਰਸੀ ਦੇ ਐਫ ਦੇ ਜਾਂ ਗੱਬਣ ਵੜਾ ਤੁਸੀਂ ਸਕਰੀਨ ਉੱਤੇ ਜਿੰਨੇ ਵੀ ਪਸ਼ੂ ਦੇਖੋਗੇ ਸਾਰੇ ਬਾਈ ਨੇ ਵਿਕਾਊ ਕੀਤੇ ਹੋਏ ਆ ਮੈਂ ਬਹੁਤ ਵੀਡੀਓ ਇਦਾਂ ਦੀਆਂ ਬਣਾਉਣਾ ਹੈ ਬਹੁਤਿਆਂ ਥਾਵਾਂ ਤੇ ਕਾਰਨ ਇਹ ਹੁੰਦਾ ਵੀ ਪੋਕਸਪਰਾਵਾਂ ਨੇ ਬਾਹਰ ਜਾਣਾ ਹੁੰਦਾ ਤਾਂ ਪਸ਼ੂ ਵੇਚ ਦਿੰਦੇ ਆ ਅਲੱਗ-ਅਲੱਗ ਕਾਰਨ ਹੁੰਦੇ ਆ ਤੇ ਹਰੇਕ ਦਾ ਹੱਕ ਆ ਵੀ ਉਹਦੇ ਕੋਲ ਜੋ ਪ੍ਰਾਪਰਟੀ ਹੈ ਜੇ ਉਹਨੂੰ ਲੋੜ ਹੈ ਤਾਂ ਵੇਚ ਲੇ ਜੇ ਨਹੀਂ ਲੋੜ ਤਾਂ ਆਪਾਂ ਵੇ ਰੱਖ ਲਿਓ ਅਗਲੇ ਦੀ ਆਪਦੀ ਇੱਛਾ ਹੁੰਦੀ ਹੈ ਸੋ ਅੱਜ ਇਹ ਸਾਰੇ ਪਸ਼ੂ ਬਾਈ ਨੇ ਵਿਕਾਊ ਕੀਤੇ ਆ ਇਹਦੇ ਚ ਗੱਬਨ ਚੈੱਕਪਾਸ ਬੱਛੀਆਂ ਵੀ ਹੈਗੀਆਂ ਜਰਸੀ ਨਸਲ ਵੀ ਹੈ ਐਚ ਐਫ ਨਸਲ ਵੀ ਹੈ ਬਹੁਤ ਸੋਹਣੀਆਂ ਸੋਹਣੀਆਂ ਜਰਸੀ ਨਸਲ ਦੀਆਂ ਵੇੜਾਂ ਬਾਈ ਦੀ ਆਪਦੀ ਬਰੀਡ ਆ ਚੰਗੇ ਸੀਮਨ ਨਾਲੇ ਪੈਦਾ ਹੋਈਆਂ ਮੀਆਂ ਇਹ ਵੀ ਬੱਚੀ ਤੁਸੀਂ ਦੇਖੋਗੇ ਐਚ ਐਫ ਵੇੜਾਂ ਵੀ ਬਹੁਤ ਸੋਹਣੀਆਂ ਤੇ ਦੁੱਧ ਵਾਲੇ ਪੱਖ ਤੋਂ ਜੇ ਗੱਲ ਕਰੀਏ ਤਾਂ گاਵਾ ਕੁਝ ਚੈੱਕ ਪਾਸ ਕੁਝ ਹਜੇ ਗੱਬਣ ਕਨਫਰਮ ਨਹੀਂ ਹੋਈਆਂ ਉਹ ਵੀ ਵੇੜਾਂ ਹੈਗੀਆਂ ਮੈਂ ਇੱਕ ਵਾਰ ਕੈਮਰਾ ਮਾਰਦਾ ਅਸੀਂ ਕੋਸ਼ਿਸ਼ ਕੀਤੀ ਹੈ ਵੀ ਕੁਸ ਪਸ਼ੂਆਂ ਦੇ ਰੇਟ ਇਸੇ ਤਰ੍ਹਾਂ ਵੀਡੀਓ ਦੇ ਵਿੱਚ ਕਰਦੇਾਂਗੇ ਤੇ ਕੁਸ ਪਸ਼ੂਆਂ ਦੇ ਰੇਟ ਜਿਹੜੇ ਉਹ ਬਾਈ ਫੋਨ ਦੇ ਉੱਤੇ ਰੱਖ ਲੂਗਾ ਸੋ ਇਦਾਂ ਦੀ ਜਦੋਂ ਵੀਡੀਓ ਬਣਾਉਣਾ ਹੈ ਮੈਂ ਸ਼ੁਰੂ ਚ ਇੱਕ ਗੱਲ ਇਹ ਐਡ ਕਰ ਦਨਾ ਵੀ ਅਸੀਂ ਇਹ ਹੁਣ ਤੱਕ ਦਾ ਐਕਸਪੀਰੀਅੰਸ ਆ ਵੀ ਫੋਨ ਇੰਨੇ ਕੌਣ ਲੱਗ ਪੈਂਦੇ ਆ ਕਈ ਵਾਰ ਫੋਨ ਰিসিਵ ਨਹੀਂ ਹੁੰਦਾ ਦੂਜੀ ਗੱਲ ਕਈ ਵਾਰ ਇਹ ਹੋ ਜਾਂਦਾ ਵੀ ਪਸ਼ੂ ਜਿਹੜੇ ਉਹ ਜਦੋਂ ਨੂੰ ਤੁਸੀਂ ਇੱਥੇ ਪਹੁੰਚੋ ਉਹਨੂੰ ਸੇਲ ਵੀ ਹੋ ਜਾਂਦੇ ਆ ਸੋ ਬੇਨਤੀ ਹੈ ਵੀ ਜਿਹੜਾ ਵੀ ਰੌਣਾ ਚਾਹੁੰਦਾ ਹੈ ਉਹਦਾ ਵੈਲਕਮ ਆ ਪਰ ਇਹ ਧਿਆਨ ਚ ਰੱਖ ਕੇ ਆਇਓ ਵੀ ਸੌਦੇ ਹੋਣੇ ਜਾਂ ਨਾ ਹੋਣੇ ਹਜੇ ਇਹ ਬਾਅਦ ਦੀ ਗੱਲ ਹੁੰਦੀ ਹੈ ਸੋ ਤੁਸੀਂ ਆਪਦੀ ਖੁਸ਼ੀ ਨਾਲ ਆਇਓ ਤੇ ਆਸ ਹੈ ਵੀ ਤੁਸੀਂ ਜਿਹੜਾ ਪਸ਼ੂ ਪਸੰਦ ਕਰੋਗੇ ਉਹਨੂੰ ਤੁਸੀਂ ਖਰੀਦ ਵੀ ਸਕੋਗੇ ਤੇ ਤਸੱਲੀ ਕਰਨਾ ਵੀ ਤੁਹਾਡਾ ਹੱਕ ਹੈ ਇਹਨਾਂ ਪਸ਼ੂਆਂ ਤੋਂ ਇਲਾਵਾ ਦੱਸੋ ਦੋ ਪੱਖੇ ਵੱਡੇ ਪੱਖੇ ਆ ਇਹ ਵੀ ਬਾਈ ਨੇ ਵੇਚਦੇ ਨੇ ਕਿਉਂਕਿ ਪਸ਼ੂ ਸੇਲ ਕਰਨੇ ਆ ਸਾਰੇ ਤਾਂ ਇਹ ਪੱਖੇ ਜਿਹੜੇ ਸਟੈਂਡ ਵਾਲੇ ਇਹ ਵੀ ਦੋ ਹੈਗੇ ਆ ਜਿਹੜੇ ਵੇਚਨੇ ਆ ਇਹਨਾਂ ਗਾਵਾਂ ਤੋਂ ਇਲਾਵਾ ਵੜੜਾਂ ਤੋਂ ਇਲਾਵਾ ਦੋ ਟੋਕੜ ਗੱਭਣ ਮੱਝਾਂ ਵੀ ਵੇਚਣੀਆਂ ਆ ਸਾਹਮਣੇ ਮੱਝ ਦੇਖ ਲਓ ਇਹ ਵੀ ਗੱਭਣ ਹੈ ਇਹਦੇ ਨਾਲ ਇੱਕ ਨੀਲੀ ਰਾਵੀ ਮੱਝ ਗੱਭਣ ਚ ਇੱਕ ਪਾਸ ਦੁੱਧ ਸੋਨਾ ਦੇ ਰਹੀ ਆ ਸੱਜਰ ਦਾ ਦੁੱਧ ਬੜਾ ਚੰਗਾ ਸੀ ਪਰ ਹੁਣ ਇਹ ਤੋਕੜ ਗੱਬਣ ਆ ਜਿਨ੍ਹਾਂ ਦੁੱਧ ਹੁਣ ਹੋਊਗਾ ਬਾਈ ਦੱਸ ਦੂਗਾ ਆਪਾਂ ਨੂੰ ਇਹ ਮੱਝਾਂ ਦੋਨੇ ਵੇਚ ਦੇਣੀਆਂ ਇੱਕ ਮੱਝ ਬਾਈ ਨੇ ਘਰੇ ਰੱਖਣੀ ਆ ਇਹ ਸਾਹਮਣੇ ਖੜੀ ਆ ਕਿਉਂਕਿ ਘਰੇ ਦੁੱਧ ਪੀਣ ਵਾਸਤੇ ਪਸ਼ੂ ਇੱਕ ਦਾ ਰੋਕਣਾ ਤਾਂ ਉਹ ਇਹ ਮੱਝ ਬਾਈ ਨੇ ਰੋਕ ਲੈਣੀ ਆ ਸੋ ਨੀਲੀਰਾ ਵੀ ਚੈੱਕ ਪਾਸ ਗੱਬਣ ਤੇ ਇਹ ਤੋਂ ਇਲਾਵਾ ਇੱਕ ਮੁਰਾ ਇਧਰਲੇ ਪਾਸੇ ਗੱਬਣ ਚੈੱਕ ਪਾਸ ਸੋ ਇਹ ਸਾਰੇ ਪਸ਼ੂ ਬਾਈ ਨੇ ਵੇਚਣੇ ਆ ਤੇ ਆਓ ਸ਼ੁਰੂਆਤ ਕਰਦੇ ਹਾਂ ਮੱਝਾਂ ਵਾਲੇ ਪਾਸੋਂ ਫੇਰ ਗਾਵਾਂ ਤੇ ਵਹਿੜਾਂ ਤੁਹਾਨੂੰ ਦਿਖਾਵਾਂਗੇ ਗੁਰਪ੍ਰੀਤ ਭਾਈ ਸਸਰੀ ਕਾ ਸਸਰੀ ਕਾ ਗੁਰਪ੍ਰੀਤ ਭਾਈ ਅੱਜ ਸਾਰੇ ਪਸ਼ੂ ਲਗਭਗ ਜੇ ਮੰਨੀਏ ਤਾਂ ਵੇਚਨੇ ਸ਼ੁਰੂ ਕਰਤੇ ਆ ਹਾਂਜੀ ਕੀ ਕਰਨਾ ਹੈ ਵੇਚਦੇ ਨੇ ਕੋਈ ਘਰੇਲੂ ਕਰਨੇ ਆ ਆਪਣਾ ਅੱਛਾ ਕੋਈ ਲੋੜਾਂ ਆਪਦੀਆਂ ਹੈ ਜਿਹਦੇ ਕਰਕੇ ਵੇਚਣ ਲੱਗਿਓ ਅੱਛਾ ਇੱਕ ਗੱਲ ਹੋਰ ਹੈ ਤੁਹਾਡੇ ਤੋਂ ਪਹਿਲਾਂ ਹੀ ਪੁੱਛ ਲੈਣਾ ਜੇ ਕੋਈ ਭਰਾ ਕੋਈ ਗਾਂ ਵੈੜ ਜਾਂ ਮੱਝ ਖਰੀਦਣੀ ਚਾਹੁੰਦਾ ਹੈ ਹਾਂਜੀ ਉਹਨੂੰ ਉਹਦਾ ਕੋਈ ਟੈਸਟ ਕਰਾਉਣਾ ਚਾਹੁੰਦਾ ਵੇ ਕਰਵਾ ਸਕਦੇ ਜੋ ਮਰਜ਼ੀ ਕਰਵਾ ਸਕਦਾ ਜੀ ਤਸੱਲੀ ਕਰਕੇ ਲੈ ਤਸੱਲੀ ਕਰਕੇ ਲੈ ਜਾਵੇ ਜਿੰਨਾ ਚਿਰ ਆਪਣੇ ਘਰੇ ਆ ਉਹਨਾਂ ਚਾਰ ਫੁੱਲ ਤਸੱਲੀ ਕਰਕੇ ਲਿਜਾਵੇ ਜਦੋਂ ਆ ਲੈ ਗਿਆ ਫੇਰ ਆਪਣੀ ਕੋਈ ਗਰੰਟੀ ਫੇਰ ਅਗਲੇ ਦੀ ਹੈ ਠੀਕ ਐ ਸਰ ਭਾਈ ਸ਼ੁਰੂਆਤ ਕਰਦੇ ਆਂ ਮੱਝ ਤੋਂ ਹਾਂਜੀ ਇਹ ਕਿੰਨੇ ਚਰ ਦੀ ਗੱਭਣ ਐ ਇਸ ਟਾਈਮ ਇਹ 4 ਮਹੀਨਿਆਂ ਦੀ ਗੱਭਣ ਹੁਣ ਦੁੱਧ ਦਿੰਦੀ ਐ ਨਹੀਂ ਡਰਾਈ ਐ ਦੁੱਧੋਂ ਡਰਾਈ ਐ 4 ਮਹੀਨਿਆਂ ਦੀ ਗੱਭਣ ਹਾਂਜੀ ਇਹਦੇ ਨਾਲ ਬੱਚਾ ਹੈ ਇਹਦਾ ਕਟਾਈ ਐ ਨਾਲ ਹੀ ਦੇ ਦਾਂਗੇ ਨਾਲ ਹੀ ਦੇ ਆ ਕੀ ਰੇਟ ਰੱਖਦੇ ਹੋ ਇਹਦਾ ਕੱਟੇ ਸਵੇਤ ਇਹਦਾ ਰੇਟ ਹੈਗਾ ਜੀ 85000 ਰੁਪਏ ਦਾ ਜੀ ਦੋਸਤੋ 4 ਮਹੀਨਿਆਂ ਦੀ ਗੱਭਣ ਐ ਦੁੱਧੋਂ ਡਰਾਈ ਐ ਇਦੇ ਨਾਲ ਬੱਚਾ ਮੇਲਕਾਫ ਹੈ ਰੇਟ ਜਿਹੜੇ ਬੋਲਾਂਗੇ ਥੋੜਾ ਬਹੁਤਾ ਇਹਦੇ ਚੋਂ ਮਾਨਤਨ ਹੋਊਗਾ ਕੋਈ ਭਰਾ ਚੱਲ ਕੇ ਆਉਂਦਾ ਤਾਂ ਇਹ ਕੱਟਾ ਇਸ ਮੱਝ ਦੇ ਨਾਲ ਇਹ ਤੋਂ ਇਲਾਵਾ ਇੱਕ ਨੀਲੀ ਰਾਵੀ ਟੇਢੇ ਕੱਟ ਵਾਲੀ ਮੱਝ ਹੈ ਗੁਰਪ੍ਰੀਤ ਭਾਈ ਇਹ ਕਿੰਨੇ ਚਰਦੀ ਗੱਬਣ ਐਸਟੈਂਡ ਇਹ ਵੀ 4 ਮਹੀਨਿਆਂ ਦੀ ਗੱਬਣੀ ਹੁਣ ਦੁੱਧ ਕਿੰਨਾ 8 ਦਿਨ ਕਾਟਾ 4 ਮਹੀਨਿਆਂ ਤੋਂ ਚੈੱਕ ਪਾਸ ਆ ਠੀਕ ਹੈ ਹਾਂਜੀ ਦੁੱਧ ਇਹਦੇ ਥੱਲੇ 8 ਕਿਲੋ ਹੈਗਾ ਜੀ ਦੋਨਾਂ ਟਾਈਮਾਂ ਦਾ ਦੋ ਮਾੜਾ ਅੱਛਾ ਭਾਈ ਇਹ ਗੱਬਣ ਕਿਹੜੇ ਬੋਲਦਾ ਸੀ ਮਨ ਲਗਾਇ ਤੇ ਇਹਦੇ ਬਾਦਲ ਬੋਲਦਾ ਸੀ ਏ ਬੀ ਸੀ ਸੀ ਮਨਾਲਾ ਹਾਂਜੀ ਸੱਜਰ ਦਾ ਦੁੱਧ ਦਾ ਕਿੰਨਾ ਸੱਜਰ ਦਾ ਦੁੱਧ ਦਾ 17 18 ਲੀਟਰ ਹੈ ਜੀ ਇਹ ਚਮਾਉਣੀ ਵੀ ਸੀਗੀ ਉਦੋਂ ਕੀ ਕਾਰਨ ਬਣਿਆ ਮੇਰੇ ਖਿਆਲ ਚ ਉਦੋਂ ਕੱਟੇ ਦਾ ਘੱਟ ਕਰਦੀ ਸੀ ਸੀ ਹਾਂ ਜੀ ਬੱਚੇ ਨੇ ਨਹੀਂ ਬੱਚੇ ਦਾ ਕਰਦੀ ਸੀ ਬੱਚੇ ਨੇ ਦੁੱਧ ਨਹੀਂ ਚੰਗਿਆ ਹੈਗਾ ਬੱਚੇ ਨੇ ਦੁੱਧ ਨਹੀਂ ਚੰਗਿਆ ਉਹ ਤਾਂ ਨਹੀਂ ਚੰਗਿਆ ਇਤਨਾ ਮਹੀਨਿਆਂ ਦੇ ਹੋ ਦਾ ਹੋ ਕੇ ਦੁੱਧ ਚੰਗਣ ਲੱਗਾ ਵਣ ਕੇ ਬੱਚੇ ਤੇ ਹੁਣ ਬੱਚੇ ਤੇ ਮਿਲਦੀ ਹੁਣ ਬੱਚੇ ਦੇ ਮਿਲਦੀ ਦੋਸਤੋ ਸੱਜਰ ਬੱਚੇ ਤੋਂ ਬਿਨਾ ਚੁੰਦੇ ਰਹੇ ਠੀਕ ਹੈ ਅੱਛਾ ਕੀ ਰੇਟ ਕਰਦੇ ਨੇ ਤਾਂ ਭਾਈ ਰੇਟ ਇਹਦਾ ਵੀ 1/2 ਲੱਖ ਰੁਪਈਆ ਜੀ ਦੋਸਤੋ ਇਹ ਮੱਜ ਦੇਖ ਲਓ ਤੁਸੀਂ ਹੁਣ 8 ਕਿਲੋ ਦੁੱਧ ਚੁਰੂ ਚੇਦੇ ਕੱਟੇ ਦੇ ਦੰਦਾਂ ਦੇ ਉੱਤੇ ਜਿਵੇਂ ਕਈ ਪਸ਼ੂਆਂ ਦੇ ਮਾਸ ਜਾਂਦਾ ਰੱਬ ਜਾਣੇ ਉਹ ਕਾਰਨ ਸੀ ਉਹਨੇ ਦੁੱਧ ਨਹੀਂ ਚੁੰਗਿਆ ਆਪ ਉਦੋਂ ਇਹ ਚਵਾਉਣੀ ਸੀ ਪਰ ਬਿਨਾ ਬੱਚੇ ਤੋਂ ਕਈ ਰਏ ਲੱਗਦਾ ਵੀ ਪਸ਼ੂ ਡਰ ਨਾ ਜਾਵੇ ਤਾਂ ਇਹ ਚਵਾ ਨਹੀਂ ਸਕੇ ਨੀਲੀਰਾ ਵੀ ਨਸਲ ਹੈ ਹਵਾਨਾ ਤੁਸੀਂ ਇਹਦਾ ਦੇਖ ਲਓ ਪਸ਼ੂ ਜਿਆਦਾ ਤਾਂ ਖੜਾ ਹੀ ਦਿਖਾ ਦਿੰਦੇ ਆ ਤੁਹਾਨੂੰ ਨਾੜਾਂ ਇਹਦੀ ਚਮੜੀ ਦੇ ਉੱਤੇ ਤੁਹਾਨੂੰ ਹੁਣ ਕਲੀਅਰ ਦਿਸਦੀਆਂ ਹੋਣਗੀਆਂ ਸਭੀ ਚੰਗੀ ਹੈ ਹਵਾਨਾ ਸਾਫ ਸੁਥਰਾ ਹੈ 7 ਲੱਖ ਰੁਪਏ ਦੀ ਇਹ ਮੱਝ ਮਿਲੂਗੀ ਦੁੱਧ ਇਸ ਟਾਈਮ 8 ਕਿਲੋ ਇਹਦੇ ਥੱਲੇ ਹਾਜ਼ਰ ਹੈ ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰੋ ਜੱਕ ਪਾਸੇ ਤੋਂ ਕਰਾ ਸਕਦੇ ਹਾਂ ਇਹਦੇ ਨਾਲ ਵੀ ਕੱਟਾ ਜਿਹੜਾ ਉਹ ਪਰਲੇ ਪਾਸੇ ਵਾਲਾ ਉਹ ਇਹਦੇ ਨਾਲ ਆ ਮੱਝ ਦੇ ਕੱਟਾ ਨਾਲ ਮਿਲੂਗਾ ਸਵਾ ਲੱਖ ਰੁਪਏ ਰੇਟ ਤੇ ਕੱਟੇ ਦੇ ਉੱਤੇ ਹੀ ਹੁਣ ਇਹ ਮਿਲਦੀ ਹੈ ਜਿਹੜੇ ਦੋਨੇ ਪੱਖੇ ਆ ਬਈ ਚੱਲਦੇ ਆ ਇਸ ਟਾਈਮ ਇਹ ਹਾਂਜੀ ਵੀਰ ਜੀ ਚੱਲਦੇ ਬਿਲਕੁਲ ਪਿਛਲੇ ਸਾਲ ਹੀ ਲੈਂਦੇ ਅਜੇ ਸਾਲ ਹੀ ਆ ਅੱਛਾ ਪਿਛਲੇ ਸਾਲ ਹੀ ਲੈਂਦੇ ਹਾਂਜੀ ਇਹਨਾਂ ਦਾ ਰੇਟ ਕੀ ਰੱਖ ਦਊ ਬਈ ਰੇਟ ਇਹਨਾਂ ਦਾ ਫੋਨ ਤੇ ਕਰ ਲਾਂਗੇ ਸੋ ਦੋਸਤੋ ਇਹ ਦੋਨੇ ਪੱਖੇ ਚੱਲਦੇ ਆ ਰੇਟ ਇਹ ਨਾ ਦੋਆਂ ਦਾ ਬਾਈ ਤੋਂ ਪੁੱਛ ਲਿਓ ਵੀ ਕੀ ਡਿਮਾਂਡ ਭਰਾ ਰੱਖਦਾ ਪਿਛਲੇ ਸਾਲ ਹੀ ਲੈਂਦੇ ਸੀ ਪਹਿਲੇ ਨੰਬਰ ਤੇ ਵਾੜ ਦਿਖਾਉਣੇ ਆ ਬੜਾ ਚੰਗਾ ਥਾਂ ਤੇ ਹਵਾਨਾ ਬਾਈ ਇੱਕ ਜਣ ਆਜੋ ਤੋਰ ਕੇ ਦਿਖਾਵਾਂਗੇ ਆ ਬਾਈ ਗੁਰਪ੍ਰੀਤ ਇਹ ਵਾੜ ਕਿੰਨੇ ਚਰਦੀ ਕੱਪਣ ਇਸ ਟਾਈਮ ਇਹਨੂੰ 50 ਦਿਨ ਹੋ ਗਏ ਆ ਏ ਆਈ ਹੋਈ ਨੂੰ ਚੈੱਕ ਹੋ ਗਈ ਜਾਂ ਨਹੀਂ ਚੈੱਕ ਨਹੀਂ ਅਜੇ ਹੋਈਗੀ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਦੇ 26-27 ਲੀਟਰ ਦੇ ਰਹੀ ਹੈ ਜੀ ਤਾਜੀ ਦਾ ਦੁੱਧ ਕਿੰਨਾ ਤਾਜੀ ਦਾ ਦੁੱਧ ਦਾ 42 ਲੀਟਰ ਸੀਗਾ ਜੀ 42 ਲੀਟਰ ਹਾਂਜੀ ਠੀਕ ਹੈ ਅੱਛਾ ਬਾਈ ਕਿੰਨਾ ਚਰੋਗਾ ਉਫਰੇ ਨੂੰ ਸੂਈ ਨੂੰ ਅੰਦਾਜ਼ਾ ਸੂਈ ਨੂੰ ਅੰਦਾ 4 ਮਹੀਨੇ ਹੋ ਗਏ। ਰੇਟ ਕੀ ਰੱਖ ਦੋਗਾ? ਰੇਟ ਇਹਦਾ ਵੀਰੇ ਹਾਂ ਨਾ ਲੈਣ ਦੇ 1.5 ਲੱਖ ਰੁਪਈਆ। ਦੋਸਤੋ 42 ਕਿਲੋ ਸੱਜਰਨੇ ਦੁੱਧ ਦਿੱਤਾ। 26-27 ਕਿਲੋ ਹੋਣ ਦੇ ਰਹੀ ਐ। 50 ਦਿਨਾਂ ਦੀ ਏਆਈ ਅੱਜ ਹੋ ਗਈ ਐ ਪਰ ਚੈੱਕ ਪਾਸਟ ਚ ਨਹੀਂ ਆਉਂਦੀ। 66 ਸੀਮਨ ਲੱਗਾ। ਅੱਛਾ 66 ਸੀਮਨ ਲੱਗਾ। 66 ਸੀਮਨ ਲੱਗਾ। ਠੀਕ ਐ। ਸੀਮਨ ਦੀ ਡਿਟੇਲ ਤਾਂ ਬੱਚਿਆਂ ਪੁੱਛੀਆਂ ਦੀ ਸਾਰੀ ਲਿਖੀ ਹੋਊਗੀ ਬਾਈ ਮਿਲ ਜਾਣੀ ਆਪਾਂ ਨੂੰ। ਹਾਂਜੀ ਹਾਂ ਸਾਰੀ ਡਿਟੇਲ ਸਾਰੀ ਹੋਊਗੀ। ਠੀਕ ਐ। ਹੁਣ ਕੱਲ-ਕੱਲੇ ਦਾ ਬੋਲ ਕੇ ਦੱਸਣਾ ਔਖਾ ਮੌਕੇ ਤੇ। ਸਹੀ। ਇੱਕ ਨੰਬਰ ਟੈਗ ਐ ਐਸ ਟਾਈਮ ਜਿਹੜਾ ਦੁੱਧ ਦੇ ਦੇ ਰਹੀ ਆ ਦੱਸੋ ਉਹ 26 27 ਕਿਲੋ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਫਿਕਸ ਹਵਾਨਾ ਚੰਗਾ ਟਾਂਜਾ ਸ਼ਾਮ ਦਾ ਟਾਈਮ ਚੁਾਈ ਹਜੇ ਕਰਨੀ ਐ ਦੇਖੋ ਹਵਾਨਾ ਸੋਹਣੀ ਏ ਗਾਂ ਦੱਸੋ ਸੋ ਦੋਸਤੋ ਤੋੜ ਕੇ ਨਹੀਂ ਅਸੀਂ ਹੁਣ ਤੁਹਾਨੂੰ ਪਸ਼ੂ ਦਿਖਾਉਂਦੇ ਪਸ਼ੂ ਇੱਥੇ ਵੱਧਦਾ ਹੀ ਰਹਿੰਦੇ ਆ ਫਿਰ ਜਦੋਂ ਖੋਲ ਕੇ ਤੋੜਦੇ ਆ ਭਜਦੇ ਨਸਦੇ ਆ ਸੋ ਬਿਹਤਰ ਈ ਆ ਵੀ ਤੁਹਾਨੂੰ ਖੜੇ ਦਿਖਾ ਦਿੰਨੇ ਆ ਪਸ਼ੂ ਇੱਕ ਵਾਇਰਡ ਤੇ ਐਕਸਪੈਰੀਮੈਂਟ ਕੀਤਾ ਸੀ ਤੋਰ ਕੇ ਦੇਖਾਂ ਦਾ ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਭਾਈ ਜਿਹੜੀ 8 ਨੰਬਰ ਟੈਗ ਆ ਗਾਂ ਦੇ ਇਹ ਕਿੰਨੇ ਚਰਦੀ ਕੱਬਣ ਕੱਬਣ ਹੋ ਗਈ ਜਾਂ ਹਜੇ ਖਾਲੀ ਹੈ ਨਹੀਂ ਇਹ ਹੀ ਹੋਈ ਹੈ ਵੀਰੇ ਚੈੱਕ ਨਹੀਂ ਹਜੇ ਹੋਈਗੀ ਇਹ ਠੀਕ ਹੈ ਕਿੰਨਾ ਚਰੋਗਾ ਉਹਦੀ AI ਨੂੰ ਇਹ AI ਨੂੰ ਮਹੀਨੇ ਤੋਂ ਪਹੁੰਚ ਹੋ ਗਿਆ ਹੋਊਗਾ ਦੁੱਧ ਹੁਣ ਕਿੰਨਾ ਹੈ ਦੁੱਧ ਹੁਣ ਹੈਗਾ 22-23 ਕਿਲੋ 22-23 ਕਿਲੋ ਕੀ ਰੇਟ ਕਰਦੇ ਉਹਦਾ ਇਹਦਾ 1.5 ਲੱਖ ਰੁਪਏ ਦੋਸਤੋ 22 23 ਕਿਲੋ ਦੁੱਧ ਦੇ ਰਹੀ ਐ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਏਆਈ ਹੋਈ ਨੂੰ ਪਰ ਜਿਹਨੇ ਖਰੀਦਣੀ ਆ ਉਹ ਖਾਲੀ ਮੰਨ ਕੇ ਖਰੀਦੇ ਚੈੱਕ ਪਾਸ ਤੇ ਨਹੀਂ ਆਉਂਦੀ ਹਜੇ ਤਾਂ ਚੈੱਕ ਪਾਸ ਇਹਨੂੰ ਆਪਾਂ ਮੰਨ ਵੀ ਨਹੀਂ ਸਕਦੇ ਖਵਾਨਾ ਢਾਂਚਾ ਤੁਸੀਂ ਦੇਖ ਲਓ ਇਹਦਾ ਇਹਦਾ ਤਾਜੀ ਦਾ ਦੁੱਧ ਕਿੰਨਾ ਸੀ ਗਿਆ ਬਈ ਇਹਦਾ 40 ਲੀਟਰ ਸੀ 40 ਲੀਟਰਾਂ ਨੂੰ ਇਹਦਾ ਤਾਜੀ ਦਾ ਦੁੱਧ ਸੀ ਇੱਕ ਹੋਰ ਗਾਂ ਐ ਤੂ ਅੱਗੇ ਤੁਹਾਨੂੰ ਦਿਖਾਉਣੇ ਆ ਇਹਦਾ ਖਵਾਨਾ ਪਹਿਲਾਂ ਦੇਖ ਲਓ ਤੁਸੀਂ ਇਹ ਬਹੁਤ ਸੋਹਣਾ ਰੰਗ ਰੂਪ ਹੈ ਦਾ ਢਾਂਚਾ ਬੜਾ ਸੋਹਣਾ ਬਈ ਇਹ ਕਿੰਨੇ ਚਰਦੀ ਗੱਬਣਾ ਇਤਨਾਂ ਮਹੀਨਾ ਦੀ ਵੀਰੇ ਚੈੱਕ ਪਾਸ ਚੈੱਕ ਪਾਸ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਹੁਣ 17 16 17 ਕਿਲੋ ਦੁੱਧ ਦੇ ਰਹੀ ਹੈ ਆ ਰੇਟ ਕੀ ਰਹੂਗਾ ਤਾਂ ਰੇਟ ਇਹਦਾ ਵੀਰੇ 85000 ਰੁਪਏ ਦੋਸਤੋ 3 ਮਹੀਨਿਆਂ ਦੀ ਗੱਭਨ ਚੈੱਕ ਪਾਸ 16 17 ਲੀਟਰ ਦੁੱਧ ਹੁਣ ਦੇ ਰਹੀ ਹੈ ਗੱਭਨ ਚੈੱਕ ਪਾਸ ਹੈ ਢਾਂਚਾ ਸੋਹਣਾ ਹੈ ਹਵਾਨੇ ਦੀ ਬਣਾਵਟ ਮੈਂ ਵੀਡੀਓ ਚ ਕਲੀਅਰ ਕਰ ਦਿੰਨਾ ਤੁਹਾਨੂੰ ਜਿੱਦਾਂ ਦਾ ਇਸ ਟਾਈਮ ਦਿਸਦਾ ਹੈ ਇਹ 85000 ਦੀ ਬਾਈ ਕਹਿੰਦਾ ਦੇਾਂਗੇ ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਵਿਕਰੀ ਆਸਤੇ ਹੈ ਬਾਈ ਇਹ ਗੱਭਨ ਇਹ ਚੈੱਕ ਪਾਸ ਹੋਈ ਰੇਮ ਨਹੀਂ ਹੋਈ ਏਆਈ ਹੋਈ ਨੂੰ ਇਹਦੇ ਹੋ ਗਿਆ 55 ਦਿਨ 50 55 ਦਿਨ ਹੋ ਗਏ ਠੀਕ ਹੈ 50 55 ਦਿਨ ਹੋ ਗਏ ਏਆਈ ਹੋਈ ਨੂੰ ਪਰ ਇਹ ਵੀ ਚੈੱਕ ਪਾਸ ਚ ਨਹੀਂ ਹਜੇ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਹੈਗਾ 18 ਲੀਟਰ 18 ਲੀਟਰ ਇਸ ਟਾਈਮ ਦੁੱਧ ਹੈ ਹਾਂਜੀ ਕੀ ਰੇਟ ਕਰ ਦوں ਤੁਹਾਨੂੰ ਇਹਦਾ 1,115,000 ਰੁਪਏ ਇੱਕ ਲੱਖ ਤੇ 15 ਹਜ਼ਾਰ ਰੇਟ ਹੈ 18 ਕਿਲੋ ਦੁੱਧ ਹੈ 55 ਦਿਨਾਂ ਦੀ ਏਆਈ ਹੋ ਗਈ ਹੈ ਪਰ ਹਜੇ ਕਨਫਰਮ ਚ ਨਹੀਂ ਇੱਕ ਗਾਂ ਲਾਸਟ ਉੱਤੇ ਇਧਰਲੇ ਪਾਸੇ 92 ਨੰਬਰ ਅ ਭਾਈ ਇਹਦੀ ਕੀ ਡਿਟੇਲ ਹੈ ਇਹ ਵੀਰੇ ਦੁੱਧ ਨੂੰ ਬਹੁਤ ਚੰਗੀ ਆ ਗਾਂ ਮੰਨ ਲਓ ਵੀ ਜਦੋਂ ਤਾਜੀ ਸੂਹੀ ਹੁਣ ਇਹ ਨਾ ਰਿਪੀਟ ਕੀਤੀ ਗਈ ਆ ਹਜੇ ਅੱਜ ਇਹ ਕਰਨੀ ਹੈ ਇਹਦੀ ਸ਼ਾਮ ਨੂੰ ਠੀਕ ਹੈ ਪਰ ਇਹ ਕੋਈ ਗੱਲ ਨਹੀਂ ਇਹ ਤਾਂ ਜੇ ਕੋਈ ਮੰਨ ਲਓ ਵੀ ਤਾਜੀ ਦਾ ਦੁੱਧ ਦਾ ਇਹਦਾ ਬਹੁਤ ਚੰਗਾ ਹੈਗਾ 45 50 ਕਿਲੋ ਵਾਲੇ ਦੁੱਧ ਵਾਲੀ ਗਾਂ ਇਹ ਠੀਕ ਹੈ ਪਰ ਹੁਣ ਮੰਨ ਲਓ ਇਸ ਟਾਈਮ ਤਾਂ 10 ਕਿਲੋ ਦੁੱਧ ਆਏ ਥੱਲੇ ਜੇ ਚੰਗੇ ਪੈਸੇ ਦੇਊਗਾ ਯਕੀਨ ਹੋਊਗਾ ਕਿ ਇਹਨੂੰ ਦੇ ਦਿਆਵੇਂ ਨਹੀਂ ਆਪਾਂ ਰੱਖ ਲਾਂਗੇ ਰੋਕਾਂਗੇ ਇਹਦੀ ਤਾਜੀ ਦੀ ਵੀਡੀਓ ਹੋਊਗੀ ਤੇਰੇ ਕੋਲ ਤਾਜੀ ਦੀ ਵੀਡੀਓ ਅਬ ਦੇਖਣੀ ਪਊਗੀ ਜੇ ਹੋਈ ਤਾਂ ਜ਼ਰੂਰ ਮਨ ਲਓ ਸੋ ਦੋਸਤੋ ਇਹ ਗਾਂ ਜਿਆਦਾ ਦੁੱਧ ਵਾਲੀ ਹੈ ਦਾ ਬੜਾ ਫਿਕਸ ਹੋਵਾਨਾ ਹੈ ਇਹ ਬਾਈ ਨੇ ਪਿੰਡੋਂ ਹੀ ਲਈ ਸੀ ਤੇ ਮੇਰੇ ਖਿਆਲ ਚ ਉਸੇ ਰਵੇ ਚੋਂ ਜਿਹੜੀ ਅੱਜ ਐਡ ਕੀ ਚੁਵਾਈ ਹੈ ਤੇਰੇ ਪਿੰਡੋਂ ਗਾਂ ਹਾਂਜੀ ਹਾਂਜੀ ਦੱਸੋ ਬਾਈ ਸਲੇਰ ਪਿੰਡ ਦੇ ਵਿੱਚੋਂ ਗਾਂ ਦੀ ਲਾਈਵ ਮਿਲਕਿੰਗ ਹੋਈ ਹੈ ਥੋੜਾ ਚਿਰ ਪਹਿਲਾਂ ਦਾਂ ਚਾਹੇ ਤਾਂ ਕਿਉਂਕਿ ਜਦੋਂ ਇਸ ਗੱਬਣ ਸੀ ਉਦੋਂ ਮੇਰੀ ਵੇਖੀ ਹੋਈ ਐ ਤੇ ਇਹ ਉਸੇ ਰਵੇ ਦੇ ਵਿੱਚੋਂ ਉਸੇ ਵੈੜ ਦੇ ਖਾਨਦਾਨ 'ਚੋਂ ਐ ਚੰਗੇ ਦੁੱਧ ਵਾਲੀ ਐ ਹੁਣ ਤਾਂ ਖੈਰ ਰਿਪੀਟਰ ਐ ਟਾਈਮ ਹੋ ਗਿਆ ਸੂਈ ਨੂੰ 10 ਕਿਲੋ ਦੁੱਧ ਆ ਸਮਝ ਆ ਗਈ ਤਾਂ ਲੈ ਜੋ ਜੇ ਤੇ ਨਹੀਂ ਇਹ ਬਾਈ ਗੱਬਣ ਕਰਾ ਲੂਗਾ ਕਿਉਂਕਿ ਪਸ਼ੂਆਂ ਦਾ ਕਿੱਤਾ ਘਟਾਉਣਾ ਜ਼ਰੂਰ ਐ ਪਰ ਇਹ ਵੀ ਨਹੀਂ ਹੈ ਵੀ ਜਮਾਂ ਛੱਡ ਦੇਣਾ ਇੱਕ ਮੱਝ ਰੱਖਣੀ ਐ ਤੇ ਇੱਕ ਨਾਲ ਗਾਂ ਵੀ ਖੜੀ ਰਹੂਗੀ ਇਹ ਗਾਂ ਤੇਲ ਆ ਬਾਈ ਹਾਂ ਜੀ ਨੇ ਤੇਲ ਆ ਜੀ ਹਾਂ ਜੀ ਧਾਰਾ ਆਉਂਦੀਆਂ ਬਿਲਕੁਲ ਨਹੀਂ ਰੁਕਿਆ ਥਾਣ ਠੀਕ ਹੈ ਉਹ ਤੇਲੀ ਮੰਨੀ ਜਾਊਗੀ ਹੈ ਨਾ ਅੱਛਾ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਹੈਗਾ ਜੀ 15 16 ਕਿਲੋ ਦੁੱਧ ਹੈ 15 16 ਕਿਲੋ ਕੀ ਭਾਜ ਦੇ ਦੇਵੋਗੇ ਇਹ ਇਹਦਾ ਦਾ ਸਾਬਦਾ ਹੀ ਰੇਟ ਹੈ 55000 ਰੁਪਏ ਦੱਸੋ 16 17 ਕਿਲੋ ਦੁੱਧ ਇੱਕ ਥਣ ਸੂਣ ਤੋਂ ਪਹਿਲਾਂ ਹੀ ਇਹਦਾ ਉਹਨੂੰ ਦਿੱਕਤ ਆ ਗਈ ਸੀ ਸੂਣ ਤੋਂ ਪਹਿਲਾਂ ਹੀ ਆ ਗਈ ਸੀ ਤਾਂ ਉਹਦੇ ਕਰਕੇ ਪਿਛਲਾ ਇੱਕ ਥਣ ਤੁਸੀਂ ਇਹ ਮੰਨ ਲਓ ਵੀ ਨਹੀਂ ਚੱਲਦਾ ਹਾਲਾਂਕਿ ਧਾਰਾਂ ਆਉਂਦੀਆਂ ਜਰਸੀ ਬਰੀਡ ਤੇ ਕੰਮ ਕਰਨਾ ਬੱਚੇ ਸੋਹਣੇ ਪਾਊਗੀ 55000 ਦੀ ਬਾਈ ਕਹਿੰਦਾ ਦੇ ਦੇਾਂਗੇ ਹਜੇ ਇਹ ਗੱਭਨ ਨਹੀਂ ਹੈ ਇੱਕ ਤੁਹਾਨੂੰ ਜਰਸੀ ਵੈੜ ਦਿਖਾਉਣਾ ਹੈ ਕਾਫੀ ਕਲਰ ਦੇ ਵਿੱਚ ਹੈ ਐਚ ਆਫ ਦੇ ਪੇਟੋਂ ਆਮ ਤੌਰ ਤੇ ਇਦਾਂ ਦੀਆਂ ਵੈੜਾਂ ਪੈਦਾ ਹੁੰਦੀਆਂ ਆ ਇਹਦਾ ਹਵਾਨਾ ਦੇਖੋ ਕਿੰਨਾ ਦੁੱਧ ਹੋਊਗਾ ਬਈ ਇਸ ਟਾਈਮ 25 ਕਿਲੋ ਤੋਂ ਬਾਹਰ ਹੋਊਗਾ ਵੀਰੇ ਦੁੱਧ ਕਿੰਨਾ ਕਿਲੋ ਆਪਾਂ ਕਹਿੰਨੇ 25 ਕਿਲੋ ਤੋਂ ਉੱਪਰ ਹੋਊਗਾ ਘੱਟ ਨਹੀਂ ਅੱਛਾ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ 2 ਮਹੀਨੇ ਹੋਏ ਜੀ ਸੁਆ ਕਿੰਨਾ ਮੈਂ ਤਾਂ ਪਹਿਲਾ ਸੁਆ ਚਾਰ ਦੰਦ ਆਈ ਹੈ ਜੀ 25 ਕਿਲੋ ਦੁੱਧ 2 ਮਹੀਨੇ ਹੋ ਗਏ ਸੂਈ ਨੂੰ ਚਾਰ ਦੰਦ ਦਾ ਪਹਿਲਾਂ ਸੀ ਹੁਣੇ ਹੋਈ ਆ ਚਾਰ ਦੰਦ ਦਾ ਪਹਿਲਾਂ ਦੋ ਦੰਦ ਦੀ ਸੀ ਜਦੋਂ ਮਨੋ ਠੀਕ ਹੈ ਸੋ ਜਰਸੀ ਤੇ ਕੰਮ ਕਰਨਾ ਤਾਂ ਇਹ ਵੀ ਜਰਸੀ ਦੇ ਬੱਚੇ ਪਾਉਗੀ ਹਵਾਨੇ ਤੇ ਨਾੜਾ ਦੇਖੋ ਪਿੱਛੋਂ ਹਵਾਨਾ ਦੇਖੋ ਇਹ ਵੀ ਬਾਈ ਕਹਿੰਦਾ ਵੇਚ ਦਾਂਗੇ ਭਾਈ ਕਿੰਨੇ ਦੀ ਦੇਵਾਂਗੇ ਵੈੜ ਆਪਾਂ ਇਸ ਸਵਾ ਲੱਖ ਦੀ ਹਨ ਸਵਾ ਲੱਖ ਦੀ ਦੋਸਤੋ ਵੈੜ 25 ਕਿਲੋ ਦੁੱਧ ਚਾਰ ਦੰਦ ਹੈ ਇਹਦੇ ਨਾਲ ਇੱਕ ਹੋਰ ਗਾਂ ਇਹਦੀ ਕੀ ਡਿਟੇਲ ਆ ਭਾਈ ਇਹ ਕਿੰਨੇ ਇਹ ਕੱਬਣਾ ਵੈੜ ਹੈ ਹਾਂਜੀ ਕਿੰਨੇ ਚਿਰ ਦੀ ਕੱਬਣਾ ਦੋ ਮਹੀਨਿਆਂ ਦੀ ਕਿੰਨੇ ਦੀ ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਚੈੱਕ ਪਾਸ ਹਾਂਜੀ ਹਾਂਜੀ ਠੀਕ ਹੈ ਅੱਛਾ ਉਹ ਤਾਂ ਭਲੇਖੇ ਜੀ ਗਈ ਅੱਛਾ ਭਲੇਖਾ ਪਹਿ ਗਿਆ ਸੀ ਪਰ ਹੋ ਗਈ ਮੰਨ ਲਓ ਕਨਫਰਮ ਪਾਸ ਕਨਫਰਮ ਹੋ ਗਈ ਹਾਂ ਜੀ ਕਿੰਨਾ ਦੁੱਧ ਹੁਣ ਦੇ ਰਹੀ ਹੈ ਦੁੱਧ ਦੇ ਥਲੇ ਹੈਗਾ 26 27 ਕਿਲੋ 26 27 ਕਿਲੋ ਹੁਣ ਦੇ ਰਹੀ ਹੈ ਹਾਂਜੀ ਹਾਂਜੀ ਤਾਜੀ ਦਾ ਦੁੱਧ ਕਿੰਨਾ ਸੀ ਤਾਜੀ ਦਾ ਇਹਦਾ ਸੀਗਾ ਵੀ ਰੇ 30 ਲੀਟਰ ਤੋਂ ਬਾਹਰ 30 ਕਿਲੋ ਤੋਂ ਬਾਹਰ ਦੁੱਧ ਦਿੰਦੀ ਸੀ ਠੀਕ ਹੈ ਅੱਛਾ ਹੁਣ ਇਹ ਜਿਹੜਾ ਸੀਮਨ ਲੱਗਾ ਉਹ ਧਿਆਨ ਠਹਿ ਕੁ ਸੀਮਨ ਦੇ ਛੇ 50 060 ਲੱਗਾ ਜੀ ਕੀ ਰੇਟ ਬਾਕੀ ਪੱਕਾ ਤਾਂ ਦੱਸ ਦਿਆਂਗੇ ਵੇ ਵੇਖ ਕੇ ਲਿਖਿਆ ਵਾ ਕੀ ਰੇਟ ਰੱਖਦੇ ਹਾਂ ਬਈ ਮੁੱਲ ਇਹਦਾ ਵੀ 1.5 ਲੱਖ ਰੁਪਈਆ ਜੀ ਦੋਸਤੋ ਰੇਟ ਇਹਦਾ ਵੀ 1.5 ਲੱਖ 2 ਮਹੀਨਿਆਂ ਦੀ ਗੱਭਨ ਚੱਕ ਪਾਸ 25 ਕਿਲੋ ਤੋਂ ਬਾਹਰ ਇਸ ਟਾਈਮ ਦੁੱਧ ਦੇ ਰਹੀ ਹੈ ਜੀ ਰੇਲ ਸਾਰੀ ਹੈਗੀ ਐਂਦੀ ਆਪਦੀ ਵੀ ਜਿਹੜਾ ਸੀਵਨ ਲੱਗਾ ਜੋ ਸਾਰਾ ਡਿਟੇਲ ਸਾਰੀ ਮਿਲੂਗਾ ਸੋ ਇਹ ਗੱਭਨ ਚੱਕ ਪਾਸ ਟੋਕੜ ਗੱਭਨ ਜਰਸੀ 25 ਕਿਲੋ ਦੁੱਧ 25 ਕਿਲੋ ਤੋਂ ਬਾਹਰ ਇਸ ਟਾਈਮ ਜਿਹੜਾ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ 1.5 ਲੱਖ ਇਹਦਾ ਰੇਟ ਹੈ ਇੱਕ ਹੋਰ ਜਰਸੀ ਬਾਈ ਇਹਦੀ ਕੀ ਡਿਟੇਲ ਹੈ ਕਿੰਨਾ ਦੁੱਧ ਹੋਊਗਾ ਥੱਲੇ ਹੁਣ ਇਹ ਟੈਸਨ ਬੋਲਦੀ ਹੈ ਵੀਰੇ ਠੀਕ ਹੈ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਹੁਣ ਇਹਦੇ ਥੱਲੇ 22 23 ਕਿਲੋ ਦੁੱਧ ਹੈਗਾ 22 23 ਕਿਲੋ ਦੁੱਧ ਹੈਗਾ ਚੈੱਕ ਪਾਸ ਆਏ ਠੀਕ ਹੈ ਕਿੰਨੇ ਚਿਰ ਦੀ 667 ਤੋਂ ਗੱਭਣ ਆਏ ਹੂੰ ਤੇ ਇਹ ਮਤਲਬ ਢਾਈ ਤੋਂ ਤਿੰਨ ਤਿੰਨ ਮਹੀਨੇ ਦੇ ਨੇੜੇ ਮਤਲਬ ਗੱਭਣ ਠੀਕ ਹੈ ਅੱਛਾ ਕੀ ਰੇਟ ਕਰ ਦੂੰਗਾ ਇਹਦਾ ਵੀ 1 ਸਵਾ ਲੱਖ ਰੁਪਈਆ ਜੀ ਦੋਸਤੋ ਟੈਸਨ ਬੋਲਦੀ ਆਪ ਢਾਈ ਤੋਂ ਤਿੰਨ ਮਹੀਨਿਆਂ ਦੀ ਗੱਭਣ ਕਨਫਰਮ ਹੈ ਚੈੱਕ ਪਾਸ ਹੈ ਆ ਰੇਟ ਇਹਦਾ ਵੀ ਸਵਾ ਲੱਖ ਹੈ ਤੇ 22 ਕਿਲੋ ਦੁੱਧ ਹੈ। ਟੋਕੜ ਗੱਬਨ ਜਰਸੀ ਚੰਗਾ ਦੁੱਧ। ਹਵਾਨਾ ਇਹਦਾ ਤੁਸੀਂ ਇਸ ਸਾਈਡ ਤੋਂ ਵੀ ਐਵੇਂ ਦੇਖ ਲਓ। ਤੋੜ ਕੇ ਦਿਖਾਉਣਾ ਮੈਂ ਪਹਿਲਾਂ ਹੀ ਦੱਸ ਚੁੱਕਿਆ ਆ ਵੀ ਪੋਸੀਬਲ ਨਹੀਂ ਹੈ। ਪਸ਼ੂ ਡਰਦੇ ਆ, ਭਜਦੇ ਆ। ਫਰਸ਼ ਦੇ ਉੱਤੇ ਸੱਟ ਨਾ ਖਾ ਲੈਣ। ਜਦੋਂ ਤੁਸੀਂ ਆਓਗੇ ਬਾਈ ਤੇ ਲਿਆਰੇ ਲਿਆ ਕੇ ਰੱਖੂਗਾ ਤੇ ਤੁਹਾਨੂੰ ਤੋੜ ਕੇ ਵੀ ਦਿਖਾ ਦਊਗਾ। ਟ੍ਰੰਟ ਕਿਹੜੇ ਬੋਲ ਦਾ ਸੀਮਣਾ ਲੱਗਾ? ਟ੍ਰੰਟ ਦਾ ਹੀ ਟ੍ਰੰਟ। ਟ੍ਰੰਟ ਮੇਰੇ ਖਿਆਲ ਚ ਇਹ ਵੀ ਐਸਐਲ ਨੂੰ ਆਉਂਦਾ। ਸ਼ਾਇਦ ਇਹ ਨਾਮ ਸੀਮਣਾ ਦੇ ਕੋਈ ਹੋਰਾਂ ਗਲਤ ਹੋ ਸਕਦੇ ਹੁੰਦੇ। ਵੱਚੀ ਦੇਖੋ। ਭਾਈ ਇਹ ਮੈਨੂੰ ਸ਼ੁਰੂ ਚ ਇੱਕ ਕਲ ਦੱਸ ਦਿਓ ਗੁਰਪ੍ਰੀਤ ਭਾਈ ਇਹ ਵੜਾਂ ਦੇ ਬੱਚੀਆਂ ਦੇ ਰੇਟ ਆਪਾਂ ਦੱਸਾਂਗੇ ਜਾਂ ਨਹੀਂ ਨਹੀਂ ਇਹਦੇ ਫੋਨ ਤੇ ਕਰਾਂਗੇ ਸੀਮੈਂਟ ਡਿਟੇਲ ਸਾਰੀਆਂ ਦੀ ਮਿਲਣਗੀਆਂ ਸਾਰੀਆਂ ਦੀ ਮਿਲੂਗੀ ਦੱਸੋ ਇਹ ਮੈਂ ਵੈਸੇ ਦਿਖਾਉਣਾ ਤੁਹਾਨੂੰ ਵੀਡੀਓ ਬਹੁਤ ਹੀ ਲੰਬੀ ਹੋ ਜੂ ਪਹਿਲੇ ਨੰਬਰ ਤੇ ਬੜੀ ਸੋਹਣੀ ਬੱਚੀ ਸੀਮੈਂਟ ਡਿਟੇਲ ਸਾਰੀ ਮਿਲ ਜਾਣੀ ਹੈ ਇਹਦੇ ਨਾਲ ਇੱਕ ਹੋਰ ਐਚ ਐਫ ਬੱਚੀ ਇਦੋਂ ਅੱਗੇ ਕਾਫੀ ਕਲਰ ਦੇ ਵਿੱਚ ਜਰਸੀ ਇੱਕ ਛੋਟਾ ਬੱਚਾ ਜਰਸੀ ਨਸਲ ਦਾ ਦੁੱਧ ਪੀਂਦਾ ਹਜੇ ਤੇ ਦੋ ਬੱਚੀਆਂ ਹੋਰ ਆ ਜਿਹੜੀਆਂ ਜਰਸੀ ਹੈ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨਾ ਇਹਨਾਂ ਦੀਆਂ ਇਹ ਬਈ ਬੱਚੇ ਸਾਰੇ ਆਪਣੀਆਂ ਘਰਦਿਆਂ ਵਹਿੜਾਂ ਦੀ ਹਾਂਜੀ ਹਾਂਜੀ ਘਰਦਿਆਂ ਦੀ ਸੋ ਦੱਸੋ ਇਹ ਬੱਚੇ ਤੁਸੀਂ ਦੇਖ ਲਓ ਜਿਹੜੀਆਂ ਵਹਿੜਾਂ ਜਿਵੇਂ ਕੁਸ ਗੱਬਣ ਵੀ ਹੋਗੀਆਂ ਤੇ ਉਹਨਾਂ ਦੇ ਇਹ ਬੱਚੇ ਐ ਇਹ ਅਲੱਗ ਦੇਨੇ ਆ گاਵਾ ਤੋਂ ਤੁਸੀਂ ਇਹਨਾਂ ਲਈ ਕਾਲ ਕਰ ਲਿਓ ਜੇ ਇਧਰਲੇ ਪਾਸੇ ਕੁਸ ਗੱਬਣ گاਵਾ ਹੈਗੀਆਂ ਬਈ ਇਹ ਵਹਿੜਾਂ ਗੱਬਣਾਂ ਜਿਹੜੀਆਂ ਵੱਡੀਆਂ ਹਾਂਜੀ ਪਹਿਲੇ ਨੰਬਰ ਵਾਲੀ ਇਹ 3 ਮਹੀਨਿਆਂ ਦੀ ਕਿੱਕ ਪਾਸ ਆ ਜੀ ਇਹਦੇ ਨਾਲ ਜਿਹੜੀ ਵਾਈਟ ਇਹ 6 ਮਹੀਨੇ ਦੀ ਗੱਬਣਾ ਇਧਰੋਂ ਇਹ ਤਿੰਨ ਮਹੀਨੇ ਤੋਂ ਮਨ ਲਓ ਕੋਈ ਪੰਜ ਚਾਰ ਦਿਨ ਉੱਪਰ ਹੀ ਇਹ ਇਹਦੇ ਨਵੇਂ ਸਾਲ ਵਾਲੇ ਦਿਨ ਡੀਕਾ ਭਰਿਆ ਚੈੱਕ ਪਾਸ ਚੈੱਕ ਪਾਸ ਦੋਸਤੋ ਤਿੰਨ ਤਾਂ ਇਧਰੋਂ ਚੈੱਕ ਪਾਸ ਮੰਨ ਲਓ ਤੁਸੀਂ ਵਹਿੜਾ ਇਹਨਾਂ ਦੇ ਦੰਦ ਆ ਕੇ ਤੁਸੀਂ ਦੇਖ ਲਓ ਇਹਦੇ ਨਾਲ ਇਹ ਖੀਰੇ ਬੱਚੇ ਭਈ ਹਜੇ ਗੱਪ ਨਹੀਂ ਹੋਏ ਇਹ ਵੀ ਖੀਰੀ ਹੈ ਜੀ ਜੀ ਅੱਛਾ ਇਹ ਵੀ ਖੀਰੀ ਹੈ ਤਾਂ ਨੰਬਰ ਵਾਲੀ ਇਹ ਖੀਰੀ ਹੈ ਜੀ ਅੱਛਾ ਭਈ ਇਹ ਬੱਚੀ ਗੱਪਨ ਤਾਂ ਨਹੀਂ ਹੋਈ ਹੈ ਜੀ ਇਹਦੇ ਏਆਈ ਹੋਈ ਵੀ ਆ ਵੀਰੇ ਚੈੱਕ ਪਾਸ ਨੇ ਚੈੱਕ ਪਾਸ ਨਹੀਂ ਗਈ ਇਹਦੇ ਨਾਲ ਜਿਹੜੀ ਜਰਸੀ ਹੈ ਇਹ ਚੈੱਕ ਪਾਸ ਹੋਈ ਵੀ ਹੈ ਕਿੰਨੇ ਚਿਰ ਦੀ ਚੈੱਕ ਪਾਸ ਹੈ ਦੋ ਮਹੀਨਿਆਂ ਦੀ ਗੱਬਣਾਈ ਚੈੱਕ ਦੋ ਮਹੀਨਿਆਂ ਦੀ ਚੈੱਕ ਪਾਸ ਅੱਜ ਹੀ ਹੋਈ ਹੈ ਸੋ ਇਹ ਗੱਬਣਾ ਜਿਹੜੀ ਨਾ ਇਹ ਐਚਪ ਖੜੀ ਹੈ ਬਾਈ ਜਿਹੜੀ ਇਹ ਇਹ ਵੀ ਦੋਵੇਂ ਏਆਈ ਹੋਈ ਹੈ ਜੀ ਹੁਣ ਦੋਨਾਂ ਦੀ ਜਰਸੀ ਦੀ ਵੀ ਹਾਂਜੀ ਹਾਂਜੀ ਓਕੇ ਸੋ ਇਹਨਾਂ ਦੀ ਏਆਈ ਹੋਇਆ ਏਆਈ ਨੂੰ ਠੀਕ ਹੈ 66 ਸੀਵਨ ਲੱਗੇ ਆ ਸਾਰੀਆਂ ਦੇ ਇਹਨਾਂ ਦੇ ਠੀਕ ਹੈ ਅੱਛਾ ਬਾਈ ਸੁਨੇਹਰ ਪਿੰਡ 'ਚ ਜੇ ਕੋਈ ਭਰਾ ਪਹੁੰਚ ਜਾਂਦਾ ਹੈ ਕੀ ਨਾਂ ਦੇ ਉੱਤੇ ਪਿੰਡ ਚ ਪਤਾ ਕਰਨ ਜਿਹੜਾ ਆਪਣਾ ਨਾਮ ਪਿੰਡ ਦੇ ਵਿੱਚ ਚੱਲਦਾ ਹੁੰਦਾ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਠੀਕ ਹੈ ਫਾਦਰ ਦਾ ਮੇਰਾ ਦਾ ਨਾਮ ਸਰਦਾਰ ਕਰਨਜੀਤ ਸਿੰਘ ਠੀਕ ਹੈ ਟਰੈਕਟਰਾਂ ਦਾ ਆਪਾਂ ਵਿਪਾਰ ਕਰਦੇ ਜੀ ਤੋਂ ਮਰਜੀ ਟਰੈਕਟਰਾਂ ਦੇ ਵਿਪਾਰੇ ਦਾ ਘਰ ਪੁੱਛ ਕੇ ਆ ਜਾਣ ਵੈਸੇ ਆਪਣਾ ਸੁਨੇਰ ਤੋਂ ਜੀਰੇ ਵਾਲਾ ਰੋਡ ਹੈ ਹਾਂ ਜੀ ਜੀਰੇ ਹਾਈਵੇਅ ਲਈ ਸੜਕ ਦੇ ਹਾਈਵੇਅ ਨੂੰ ਛੜਕ ਜਾਂਦੀ ਹੈ ਇਹ ਬਾਬੇ ਕੇ ਜਹਰਾ ਪੀਰ ਗੁਰਦੁਆਰੇ ਵਾਲੀ ਛੜਕਾ ਬਾਬੇ ਕੇ ਜਹਰਾ ਪੀਰ ਹਾਂ ਜੀ ਠੀਕ ਹੈ ਉਸ ਛੜਕ ਦੇ ਉੱਤੇ ਆਪਣਾ ਘਰ ਆਈ ਮਤਲਬ ਇਹ ਸਾਰੇ ਉਹ ਪਸ਼ੂ ਆਪਾਂ ਸੇਲ ਕਰਦੇ ਹਾਂ ਹਾਂ ਜੀ ਸਾਰੇ ਸੇਲ ਕਰਨੇ ਸੋ ਦੋਸਤੋ ਤੁਸੀਂ ਪਹੁੰਚ ਸਕਦੇ ਹੋ ਬਾਈ ਨੇ ਐਡਰੈਸ ਪ੍ਰੋਪਰ ਸਮਝਾਤਾ ਦੁਆਰਾ ਫੇਰ ਹੱਥ ਬੰਨ ਕੇ ਬੇਨਤੀ ਹੈ ਵੀ ਇਦਾਂ ਦੀਆਂ ਵੀਡੀਓ 'ਚ ਫੋਨ ਇੰ ਸਾਰੇ ਫੋਨ ਨਹੀਂ ਚੱਕੇ ਜਾ ਸਕਦੇ ਤਾਂ ਤੁਹਾਡਾ ਤੇਲ ਜਰੂਰ ਮੱਚ ਸਕਦਾ ਤੁਸੀਂ ਇੱਥੇ ਪਹੁੰਚੋ ਉਦੋਂ ਪਸ਼ੂ ਵਿਕ ਜਾਣ ਪਰ ਜਰੂਰ ਗੇੜਾ ਮਾਰ ਲਓ ਜੇ ਕੋਈ ਭਰਾ ਪਸੰਦ ਕਰਦਾ ਪਸ਼ੂ ਇੱਕ ਚੀਜ਼ ਹੋਰ ਲਾਸਟ ਉੱਤੇ ਫੇਰ ਧਿਆਨ ਚਲਿਆ ਰਿਹਾ ਵੈਸੇ ਇੱਥੋਂ ਤੱਕ ਵੀਡੀਓ ਮੈਨੂੰ ਨਹੀਂ ਲੱਗਦਾ ਕੋਈ ਭਰਾ ਪਹੁੰਚਿਆ ਹੋਊਗਾ ਇਹ ਵੈੜ ਚਾਰ ਦੰਦ ਹੈ ਨਾਲ ਦੁੱਧ ਵੀ ਚੰਗਾ ਗੱਬਣ ਵੀ ਲਗਭਗ ਹੈਗੀ ਹੈ ਤਾਂ ਹੀ ਇਹਦੀ ਡਿਮਾਂਡ 1.5 ਲੱਖ ਬਾਈ ਨੇ ਰੱਖੀ ਹੈ ਧੰਨਵਾਦ ਇਸ ਵੀਡੀਓ ਨੂੰ ਦੇਖਣ ਦਾ